ਪੰਜਾਬ ਕਿੰਨੇ ਹਿੱਸਿਆਂ ਵਿੱਚ ਵੰਡਤਾ? ਹਿਮਾਚਲ ਪੰਜਾਬ ਤੋਂ ਕੱਢਤਾ, ਹਰਿਆਣਾ ਪੰਜਾਬ ਚੋਂ ਕੱਢਤਾ, ਈਵਨ ਕਿ ਯੂਪੀ ਵੀ ਅੱਧੀ ਪੰਜਾਬ ਚੋਂ ਕੱਢੀ ਆ। ਦਿੱਲੀ ਤੱਕ ਤੇ ਅਸੀਂ ਪੰਜਾਬ ਜਿਹੜਾ ਚੱਲਦਾ ਆ, ਇਹ ਤਾਂ ਸਾਡਾ ਪੰਜਾਬ ਦਾ ਖੂਨ ਆ, ਤਾਂ ਹੀ ਤੇ ਕਿਸੇ ਕੋਲ ਦੱਬਿਆ ਨਹੀਂ ਜਾਂਦਾ। ਠੀਕ ਹੈ ਜੀ, ਕਿਉਂਕਿ ਇਹਨਾਂ ਦੀ ਤਸੀਰ ਇੱਕ ਆ, ਇਹਨਾਂ ਦੀ ਜ਼ਮੀਰ ਇੱਕ ਆ, ਇਹਨਾਂ ਦਾ ਸੱਭਿਆਚਾਰ ਇੱਕ ਆ। ਇਸ ਕਰਕੇ ਇਹ ਤਾਂ ਸਿਰਫ ਸਾਨੂੰ ਅੱਡ ਅੱਡ ਕੀਤਾ ਗਿਆ, ਤਾਂ ਕਰਕੇ ਵੀ ਕਿਤੇ ਇਹਨਾਂ ਨੂੰ ਦੱਬ ਲਾਂਗੇ, ਪਰ ਇਹ ਅੱਡ ਅੱਡ ਵੀ ਕਿਸੇ ਸੂਬੇ, ਕਿਸੇ ਵੀ ਭਾਰਤ ਦੇਸ਼ ਤੋਂ ਜੋ ਇਹਨਾਂ ਦੀ ਮਨਸ਼ਾ ਹੈ ਨਾ, ਦੱਬੇ ਨਹੀਂ ਜਾਂਦੇ। ਸਿਰਫ ਇਹਨਾਂ ਨੂੰ ਸਾਂਭ ਰਹੇ ਆ, ਜਿੰਨੀ ਕੁ ਵਿਵਸਥਾ ਕਰ ਸਕਦੇ ਆ। ਕਿਤੇ ਰਹਿ ਵੀ ਜਾਂਦੀ ਆ, ਕੋਈ ਗਲਤੀ ਵੀ ਸਾਡੇ ਕੋਲ ਹੋ ਰਹੀ ਆ ਲੰਗਰ ਪਾਣੀ ਦੀ, ਸਿਰਫ ਇਹਨਾਂ ਨੂੰ ਮੈਨੇਜ ਕਰ ਰਹੇ ਆ। ਇਹਨਾਂ ਨੇ ਤੇ ਹੜ੍ਹ ਲਿਆ ਦਿੱਤਾ ਯਾਰ ਰਾਸ਼ਨ ਦਾ, ਤੂੜੀ ਦਾ ਤੇ ਚਾਰੇ ਦਾ। ਹੁਣ ਤਾਂ ਪੰਜਾਬ ਵਾਲੇ ਹੱਥ ਖੜੇ ਕਰ ਗਿਆ ਵੀ ਬੱਸ ਕਰੋ, ਸਾਡੇ ਕੋਲ ਬਹੁਤ ਰਾਸ਼ਨ। ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਕੀ ਦੇ ਕੇ ਜਾਣਗੇ ਸਾਨੂੰ? ਸਾਡਾ ਤੇ ਅੱਗੇ ਸਾਡੇ ਲੋਕਾਂ ਨੇ ਜਿਹੜੀ ਆ ਬਾਂਹ ਫੜ ਕੇ ਕੱਲਾ ਕੱਲਾ ਘਰ ਰਜਾਤਾ, ਘਰਾਂ ਦੇ ਘਰ ਕਹਿਣ ਲੱਗੇ ਨੇ ਵੀ ਬੱਸ ਕਰੋ ਜੀ, ਸਾਡੇ ਤੇ ਹੱਥ ਜੋੜ ਗਏ ਆ। ਕਹਿਣ ਵਾਲੀ ਗੱਲ ਹੈ ਕਿ ਬਾਹਾਂ ਖੜੀਆਂ ਕਰਾਤੀਆਂ ਨੇ ਸਾਡੇ ਪਿੰਡਾਂ ਵਾਲੇ ਲੋਕਾਂ ਦੀਆਂ ਵੀ ਆਹ ਚੁੱਕੋ ਰਾਸ਼ਨ, ਜਿੱਥੇ ਲੋੜ ਆ ਉੱਥੇ ਲਓ। ਪਰ ਇਹ ਕਿਉਂ ਪੋਸੀਬਲ ਹੋ ਸਕਿਆ? ਕਿਉਂਕਿ ਪੰਜਾਬ ਨੇ ਪਹਿਲਾਂ ਵੰਡਿਆ ਹੀ ਬਹੁਤ ਆ।
ਇੰਦਰ ਹੋਵੇ ਪੰਜਾਬ ਵਾਸੀਆਂ ਨੂੰ, ਪੰਜਾਬੀ ਕਹਿ ਰਹੇ ਸੀ ਸ਼ੁਰੂ ਵਿੱਚ ਕਿ ਕੋਈ ਹੋਰ ਸਟੇਟ ਨਹੀਂ ਖੜੀ ਹੋਈ, ਪੰਜਾਬ ਹਰ ਇੱਕ ਸਟੇਟ ਲਈ ਖੜਾ ਹੋਇਆ, ਪਰ ਹੁਣ ਸਾਰੀਆਂ ਸਟੇਟਾਂ ਅੱਗੇ ਆ ਰਹੀਆਂ ਨੇ।
ਨਹੀਂ, ਪੰਜਾਬੀ ਨੂੰ ਮੈਂ ਆਪਣੇ ਵੀਰਾਂ ਨੂੰ, ਦੇਖੋ, ਹਰਿਆਣਾ, ਪੰਜਾਬ, ਹਿਮਾਚਲ ਇਹ ਤਾਂ ਪਹਿਲਾਂ ਹੀ ਇਕੱਠੇ ਤਾਂ ਹੈ ਹੀ ਪੰਜਾਬ ਆ, ਜਿਵੇਂ ਸਾਡੇ ਭਾਜੀ ਨੇ ਦੱਸਿਆ ਵੀ। ਬਾਕੀ ਹੋਰ ਵੀ ਜਿਹੜੇ ਭਰਾ ਨੇ, ਜਿਹੜੇ ਮਤਲਬ ਕਹਿੰਦੇ ਨੇ ਵੀ ਸਾਡੇ ਨਾਲ ਫਲਾਨਾ ਨਹੀਂ ਖੜਦਾ, ਢਮਕਾਨਾ ਨਹੀਂ ਖੜਦਾ, ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ, ਸਿੱਖਣ ਦੀ ਲੋੜ ਹੈ ਕਿ ਅੱਜ ਪੰਜਾਬ ਨਾਲ, ਪੰਜਾਬ ਸਾਡਾ ਵੱਡਾ ਭਰਾ ਆ, ਯੂਪੀ, ਰਾਜਸਥਾਨ, ਬਲਕਿ ਪੂਰਾ ਦੇਸ਼ ਜਿਹੜਾ ਹੈਗਾ ਖੜ੍ਹਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਹੁਣ ਇੱਥੋਂ 10 ਕਿਲੋਮੀਟਰ ਜਾਓ, ਦੇਖੋ ਕਿੰਨਾ ਹਜੂਮ ਤੁਰਿਆ ਆਉਂਦਾ ਉੱਥੋਂ ਸੜਕ ਨੂੰ ਟਰਾਲੀਆਂ ਲੈ ਕੇ। ਬਿਲਕੁਲ। ਉਹ ਪੰਜਾਬ ਵਾਸਤੇ, ਆਪਦੇ ਵਾਸਤੇ, ਆਪਦੇ ਲੋਕਾਂ ਵਾਸਤੇ ਹੀ ਆਉਂਦਾ ਜੀ। ਵੀ ਅੱਜ ਦੇ ਪੰਜਾਬ ਨਾਲ ਪੂਰਾ ਮੁਲਕ ਖੜ੍ਹਾ ਹੈ, ਦੇਸ਼ ਖੜ੍ਹਾ ਹੈ, ਸਾਰੀਆਂ ਸਟੇਟਾਂ ਖੜ੍ਹੀਆਂ ਨੇ। ਤੇ ਹਰਿਆਣਾ ਦਾ ਪੰਜਾਬ, ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਹਰਿਆਣਾ, ਪੰਜਾਬ, ਹਿਮਾਚਲ
ਪੰਜਾਬ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੋ ਰਹੀ ਹੈ ਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਪਰ ਇੱਥੇ ਹਰਿਆਣਾ, ਰਾਜਸਥਾਨ ਅਤੇ ਯੂਪੀ ਹੋਰ ਸਟੇਟਾਂ ਵੀ ਪੰਜਾਬ ਲਈ ਅੱਗੇ ਆ ਰਹੀਆਂ ਨੇ। ਉੱਥੇ ਹੀ ਹਰਿਆਣਾ ਚੋਂ ਕਰੀਬ 18 ਟਰਾਲੀਆਂ ਰਾਸ਼ਨ ਅਤੇ ਚਾਰੇ ਦੀਆਂ ਗੁਰਦਾਸਪੁਰ ਵਿੱਚ ਪੁੱਜੀਆਂ ਨੇ। ਸੋ ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਖੜੇ ਨੇ, ਹੜ੍ਹ ਪੀੜਤਾਂ ਦੇ ਨਾਲ ਖੜੇ ਨੇ।
ਆਓ ਨਾਲ ਆਓ ਸਾਰੇ ਨਾਲ
ਭਾਜੀ, ਅੱਜ 18 ਟਰਾਲੀਆਂ ਆਈਆਂ ਨੇ, ਪਰ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਜਿਸ 'ਚ ਕਿਹਾ ਜਾ ਰਿਹਾ ਕਿ ਪੰਜਾਬੀ ਪੰਜਾਬੀ ਦੇ ਕੰਮ ਆਂਦਾ, ਹੋਰ ਸਟੇਟਾਂ ਨਹੀਂ ਆਂਦੀਆਂ, ਪਰ ਅੱਜ 18 ਟਰਾਲੀਆਂ ਜਿਹੜੀਆਂ ਹਰਿਆਣੇ ਵਿੱਚੋਂ ਆਈਆਂ, ਉਸ ਤੋਂ ਪਹਿਲਾਂ ਯੂਪੀ ਚੋਂ ਜਾਂ ਰਾਜਸਥਾਨ ਚੋਂ ਵੀ ਸੇਵਾ ਲਗਾਤਾਰ ਆ ਰਹੀ ਹੈ।
ਸਭ ਤੋਂ ਪਹਿਲਾਂ ਵੀ ਇਹ ਵੀ ਸਾਡੇ ਪੰਜਾਬੀ ਭਰਾ ਆ। ਪੰਜਾਬ ਕਿੰਨੇ ਹਿੱਸਿਆਂ ਵਿੱਚ ਵੰਡਤਾ? ਹਿਮਾਚਲ ਪੰਜਾਬ ਤੋਂ ਕੱਢਤਾ, ਹਰਿਆਣਾ ਪੰਜਾਬ ਚੋਂ ਕੱਢਤਾ, ਈਵਨ ਕਿ ਯੂਪੀ ਵੀ ਅੱਧੀ ਪੰਜਾਬ ਚੋਂ ਕੱਢੀ ਆ। ਦਿੱਲੀ ਤੱਕ ਤੇ ਅਸੀਂ ਪੰਜਾਬ ਜਿਹੜਾ ਚੱਲਦਾ ਆ, ਇਹ ਤਾਂ ਸਾਡਾ ਪੰਜਾਬ ਦਾ ਖੂਨ ਆ, ਤਾਂ ਹੀ ਤੇ ਕਿਸੇ ਕੋਲ ਦੱਬਿਆ ਨਹੀਂ ਜਾਂਦਾ। ਠੀਕ ਹੈ ਜੀ, ਕਿਉਂਕਿ ਇਹਨਾਂ ਦੀ ਤਸੀਰ ਇੱਕ ਆ, ਇਹਨਾਂ ਦੀ ਜ਼ਮੀਰ ਇੱਕ ਆ, ਇਹਨਾਂ ਦਾ ਸੱਭਿਆਚਾਰ ਇੱਕ ਆ। ਇਸ ਕਰਕੇ ਇਹ ਤਾਂ ਸਿਰਫ ਸਾਨੂੰ ਅੱਡ ਅੱਡ ਕੀਤਾ ਗਿਆ, ਤਾਂ ਕਰਕੇ ਵੀ ਕਿਤੇ ਇਹਨਾਂ ਨੂੰ ਦੱਬ ਲਾਂਗੇ, ਪਰ ਇਹ ਅੱਡ ਅੱਡ ਵੀ ਕਿਸੇ ਸੂਬੇ, ਕਿਸੇ ਵੀ ਭਾਰਤ ਦੇਸ਼ ਤੋਂ ਜੋ ਇਹਨਾਂ ਦੀ ਮਨਸ਼ਾ ਹੈ ਨਾ, ਦੱਬੇ ਨਹੀਂ ਜਾਂਦੇ। ਅੱਜ ਸਾਡੇ ਕੋਲ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਪੂਰੇ ਹਰਿਆਣੇ ਤੋਂ ਬਹੁਤ ਵੱਡਾ ਕਾਫਲਾ ਪਹੁੰਚਿਆ।
ਅਜੇ ਇੱਕ ਸਾਡੀਆਂ ਟਰਾਲੀਆਂ ਕੁਛ ਅਲੱਗ ਖੜੀਆਂ ਨੇ, ਇੱਕ ਗੁਰਦੁਆਰਾ ਸਾਹਿਬ 'ਚ 10-12 ਟਰਾਲੀਆਂ ਉੱਥੇ, 17-18 ਟਰਾਲੀਆਂ ਇੱਥੇ ਨੇ। ਇਸ ਤੋਂ ਪਹਿਲਾਂ ਵੀ ਲਗਾਤਾਰ ਸੇਵਾ ਪਿਛਲੇ 5 ਦਿਨ ਤੋਂ ਚੱਲ ਰਹੀ ਆ। 5 ਤਰੀਕ ਤੋਂ ਬਾਅਦ ਤੇ ਲਗਾਤਾਰ 15-15, 20-20 ਟਰਾਲੀਆਂ ਰੋਜ਼ ਹੀ ਆ ਰਹੀਆਂ ਨੇ, ਯੂਪੀ ਤੋਂ ਵੀ ਤੇ ਹਰਿਆਣੇ ਤੋਂ ਵੀ। ਪਰ ਹਰਿਆਣਾ ਸਾਡੇ ਬਾਰਡਰ ਦੇ ਨੇੜੇ ਆ, ਉਹ ਕੱਲੇ ਕੱਲੇ ਪਿੰਡ ਤੋਂ ਸਾਡੇ ਕੋਲ ਪਹੁੰਚ ਰਹੇ ਆ। ਔਰ ਅੱਜ ਸਾਡੇ ਪੰਚਕੂਲੇ ਦੇ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ ਆਪਣਾ ਵੱਡਾ ਸਾਰੇ ਹੀ ਪਿੰਡਾਂ ਤੋਂ ਉੱਪਰੋਂ ਟਰੈਕਟਰ ਟਰਾਲੀਆਂ ਭਰ ਕੇ ਲੈ ਕੇ ਆਏ, ਨਾਲ ਅੰਬਾਲੇ ਦੇ ਪ੍ਰਧਾਨ ਜੀ ਆਏ ਨੇ। ਔਰ ਇਹ ਇੱਕੋ ਹੀ ਇੱਕ ਤਾਂ ਕਰਕੇ ਪੋਸੀਬਲ ਹੋ ਸਕਿਆ ਕਿ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਨੇ ਜਿਹੜੀ ਲਹਿਰ ਬੰਨ੍ਹ ਦਿੱਤੀ ਆ ਹਰੇਕ ਸੂਬੇ ਦੇ ਵਿੱਚ, ਇਹ ਉਹਦਾ ਬਦੌਲਤ ਆ। ਤੇ ਕਿਉਂ ਅੱਜ ਇਹ ਦਰਦ ਜਾਗ ਰਿਹਾ? ਕਿਉਂਕਿ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਇੱਕ ਦੂਜੇ ਦੇ ਨਾਲ ਇਕੱਠੇ ਬਹਿ ਕੇ ਇੱਕੋ ਥਾਲੀ 'ਚ ਖਾਧਾ ਆ, ਇਕੱਠਿਆਂ ਦਰਦ ਹੰਢਾਇਆ ਆ। ਇਸ ਕਰਕੇ ਅੱਜ ਇਹ ਵੀ ਦਰਦ ਸਾਰਿਆਂ ਦਾ ਸਾਂਝਾ ਆ। ਤਾਂ ਕਰਕੇ ਇਹ ਭਰਾ ਜਿਹੜੇ ਆ, ਇਹ ਘਰ ਘਰ ਉੱਠ ਗਏ ਨੇ, ਇੱਕ ਲਹਿਰ ਬਣ ਗਈ ਆ ਕਿ ਪੰਜਾਬ ਮਾਰ ਝੱਲ ਰਿਹਾ, ਅਸੀਂ ਸਾਥ ਦੇਣਾ। ਇਹ ਗੱਲ ਵੀ ਝੂਠਿਆਂ ਸਾਬਿਤ ਕਰ ਦਿੱਤੀ ਆ ਵੀ ਪੰਜਾਬ ਦੇ ਨਾਲ ਖੜਦਾ ਕੋਈ ਨਹੀਂ। ਆ ਜਿੰਨੇ ਭਰਾ ਖੜੇ ਨੇ, ਸਿਰਫ ਅਸੀਂ ਚਾਰੇ ਜਾਣੇ ਗੁਰਦਾਸਪੁਰ ਦੇ ਖੜੇ ਆ, ਬਾਕੀ ਸਾਰੇ ਹਰਿਆਣੇ ਤੋਂ ਆਏ ਨੇ। ਜਿੰਨੀਆਂ ਟਰਾਲੀਆਂ ਖੜੀਆਂ ਨੇ, ਸਾਡੀ ਲੋਕਲ ਟਰਾਲੀ ਕੋਈ ਨਹੀਂ, ਇਹ ਸਾਰੀਆਂ ਇਹਨਾਂ ਦੀਆਂ ਨੇ। ਅਸੀਂ ਤਾਂ ਸਿਰਫ ਇਹਨਾਂ ਨੂੰ ਸਾਂਭ ਰਹੇ ਹਾਂ, ਜਿੰਨੀ ਕੁ ਵਿਵਸਥਾ ਕਰ ਸਕਦੇ ਹਾਂ। ਕਿਤੇ ਰਹਿ ਵੀ ਜਾਂਦੀ ਆ, ਕੋਈ ਗਲਤੀ ਵੀ ਸਾਡੇ ਕੋਲ ਹੋ ਰਹੀ ਆ ਲੰਗਰ ਪਾਣੀ ਦੀ, ਸਿਰਫ ਇਹਨਾਂ ਨੂੰ ਮੈਨੇਜ ਕਰ ਰਹੇ ਹਾਂ। ਇਹਨਾਂ ਨੇ ਤੇ ਹੜ੍ਹ ਲਿਆ ਦਿੱਤਾ ਯਾਰ ਰਾਸ਼ਨ ਦਾ, ਤੂੜੀ ਦਾ ਤੇ ਚਾਰੇ ਦਾ। ਹੁਣ ਤਾਂ ਪੰਜਾਬ ਵਾਲੇ ਹੱਥ ਖੜੇ ਕਰ ਗਏ ਵੀ ਬੱਸ ਕਰੋ, ਸਾਡੇ ਕੋਲ ਬਹੁਤ ਰਾਸ਼ਨ ਆ। ਅੱਜ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਕੀ ਦੇ ਕੇ ਜਾਣਗੇ ਸਾਨੂੰ? ਸਾਡਾ ਤੇ ਅੱਗੇ ਸਾਡੇ ਲੋਕਾਂ ਨੇ ਜਿਹੜੀ ਆ ਬਾਂਹ ਫੜ ਕੇ ਕੱਲਾ ਕੱਲਾ ਘਰ ਰਜਾਤਾ, ਘਰਾਂ ਦੇ ਘਰ ਕਹਿਣ ਲੱਗੇ ਨੇ ਵੀ ਬੱਸ ਕਰੋ ਜੀ, ਸਾਡੇ ਤੇ ਹੱਥ ਜੋੜ ਗਏ ਆ। ਕਹਿਣ ਵਾਲੀ ਗੱਲ ਹੈ ਕਿ ਬਾਹਾਂ ਖੜੀਆਂ ਕਰਾਤੀਆਂ ਨੇ ਸਾਡੇ ਪਿੰਡਾਂ ਵਾਲੇ ਲੋਕਾਂ ਦੀਆਂ ਵੀ ਆਹ ਚੁੱਕੋ ਰਾਸ਼ਨ, ਜਿੱਥੇ ਲੋੜ ਆ ਉੱਥੇ ਲਓ। ਪਰ ਇਹ ਕਿਉਂ ਪੋਸੀਬਲ ਹੋ ਸਕਿਆ? ਕਿਉਂਕਿ ਪੰਜਾਬ ਨੇ ਪਹਿਲਾਂ ਵੰਡਿਆ ਹੀ ਬਹੁਤ ਆ।
ਇੰਦਰਪਾਲ ਜੀ, ਜਿਵੇਂ ਤੁਸੀਂ ਦੱਸਿਆ ਪ੍ਰਧਾਨ ਮੰਤਰੀ ਜੀ ਆ ਰਿਹਾ, 60,000 ਕਰੋੜ ਦੇ ਕਰੀਬ GST ਦੇ ਪੈਸੇ ਰੋਕੇ ਹੋਏ ਨੇ ਕੇਂਦਰ ਸਰਕਾਰ ਨੇ, ਤੇ ਜੇ ਕੋਈ ਰਾਹਤ ਫੰਡ ਵੀ ਦਿੰਦੀ ਆ ਤੇ ਉਹ ਜਿਹੜੇ ਪੈਸੇ ਆ ਉਹ ਵੀ ਰਿਲੀਜ਼ ਕਰਨੇ ਚਾਹੀਦੇ ਤੇ ਉਸ ਤੋਂ ਇਲਾਵਾ ਵੀ ਪੈਕੇਜ ਦੇਣਾ ਚਾਹੀਦਾ। ਤੁਹਾਨੂੰ ਲੱਗਦਾ ਇਦਾਂ ਦਾ ਕੁਝ ਹੋ ਸਕਦਾ?
ਇਹ ਤੇ ਜੀ ਵੇਖੋ ਸਿਆਸੀ ਸਟੰਟ ਆ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਨੇ। 24 ਤਰੀਕ ਦੇ ਅਸੀਂ ਡੁੱਬੇ ਆ, ਅੱਜ 9 ਤਰੀਕ ਹੋ ਗਈ ਆ, 9 ਦਿਨ ਉੱਪਰਲੇ, 7 ਦਿਨ ਪਿਛਲੇ, 16 ਦਿਨ। ਕੀ ਗੱਲ, ਪ੍ਰਧਾਨ ਮੰਤਰੀ ਨੇ ਮੂੰਹ 'ਚ ਘੁੰਗਰੀਆਂ ਪਾਈਆਂ ਸੀ ਜਾਂ ਇਹਨਾਂ ਨੇ ਅੱਖਾਂ ਤੇ ਉਹ ਘੋੜਿਆਂ ਦੇ ਖੋਪੇ ਲਾ ਲਏ ਸੀ ਵੀ ਜਿਹੜਾ ਲੱਭਿਆ ਨਹੀਂ ਪੰਜਾਬ, ਹੋਰ ਕੀ ਰਿਹਾ? ਅਫਗਾਨਿਸਤਾਨ ਦਾ ਚੇਤਾ ਆ ਗਿਆ ਜਿਹੜਾ ਚਾਰ ਪੰਜ ਕੰਟਰੀਆਂ ਪਰੇ ਆ, ਤੇ ਇਹ ਪੰਜਾਬ ਜਿਹੜਾ ਆਪਣਾ ਹਿੱਸਾ ਸੀ ਦੇਸ਼ ਦਾ, ਉਹਦੇ ਵੱਲ ਕਿਉਂ ਨਹੀਂ ਚੇਤਾ ਆ ਗਿਆ? ਸਾਨੂੰ ਫੰਡਾਂ ਦੀ ਲੋੜ ਹੈਗੀ ਆ, ਪਰ ਜੋ ਕੁਛ ਉਹਨੇ ਦੇ ਕੇ ਜਾਣਾ, ਮੈਂ ਤੇ ਪਹਿਲਾਂ ਆਪਣੀ ਗੱਲਾਂ 'ਚ ਕਹਿ ਤਾ ਵੀ ਇਹ ਤਾਂ ਸਾਡੇ ਲੋਕਾਂ ਨੇ ਸਾਡੇ ਘਰ ਘਰ ਪਹੁੰਚਾਤਾ। ਸਾਨੂੰ ਲੋੜ ਕੀ ਆ ਰਾਸ਼ਨ ਦੀ? ਲੋੜ ਕਿਸ ਚੀਜ਼ ਦੀ ਆ? ਚਾਰੇ ਦੀ। ਹੋਰ ਕਿਸੇ ਚੀਜ਼ ਦੀ ਲੋੜ ਕੀ ਆ? ਸਾਡੇ ਭਰਾ ਜ਼ਿੰਮੇਵਾਰੀ ਚੁੱਕ ਰਿਹਾ ਵੀ ਅਸੀਂ ਤੁਹਾਡੀਆਂ ਡੀਜ਼ਲ ਤੱਕ ਦਿਆਂਗੇ, ਅਗਲੀ ਫਸਲ ਬੀਜਣ ਤੱਕ ਬੀਜ ਦਿਆਂਗੇ। ਇਹਨਾਂ ਨੇ ਕੀ ਦੇ ਕੇ ਜਾਣਾ? ਮੈਂ ਦੱਸ ਦਿੰਦਾ, ਜ਼ਿਲ੍ਹਾ ਪ੍ਰਧਾਨਾਂ ਨੂੰ 5-5 ਹਜ਼ਾਰ ਕਿੱਟਾਂ ਦੇ ਕੇ ਜਾਣੀਆਂ ਨੇ ਆਪਣਿਆਂ ਨੂੰ, BJP ਵਾਲਿਆਂ ਨੂੰ ਵੀ ਵੰਡ ਦਿਓ। 5-5 ਹਜ਼ਾਰ ਕਿੱਟ ਤੇ ਜਦੋਂ ਹਰਿਆਣੇ ਤੋਂ ਤੁਰਦੇ ਆ, ਗੁਰਦਾਸਪੁਰ ਤੱਕ ਪਹੁੰਚਣ ਤੱਕ ਵੰਡ ਦਿੰਦੇ ਆ। ਰਾਹ ਜਾਂਦੇ ਜਾਂਦੇ ਜੇ ਕੋਈ ਰਾਹ 'ਚ ਚਾਹ ਪਾਣੀ ਪੀਣ ਰੁਕੇ, ਕੋਈ ਉੱਦਾਂ ਸੱਜਣ ਮੰਗ ਲੈਂਦਾ ਵੀ ਤੁਸੀਂ ਜਾ ਰਹੇ ਹੋ, ਮੈਨੂੰ ਲੋੜ ਹੈ, ਇਹ ਤਾਂ ਰਾਹ 'ਚ ਉੱਦਾਂ ਹੀ ਵੰਡਦੇ ਆਉਂਦੇ ਆ। ਪ੍ਰਧਾਨ ਮੰਤਰੀ ਨੂੰ ਪੁੱਛੋ ਵੀ ਦਿੱਲੀ ਦੇ ਉੱਤੇ ਚਾਹੀਦਾ ਕੀ ਆ। ਅਸੀਂ ਟਰੈਕਟਰ ਟਰਾਲੀਆਂ ਜਿਹੜੀਆਂ ਆਪਣੀ ਦਿੱਲੀ ਵੱਲ ਨੂੰ ਤੋਰ ਦਿੰਦੇ ਆ, ਉੱਥੇ ਲੋਕ ਸਭਾ ਦੇ ਅੱਗੇ ਲਾ ਦਿੰਦੇ ਆ ਵੀ ਆਹ ਚੁੱਕੋ, ਸਾਡੇ ਕੋਲ ਵਾਧੂ ਰਾਸ਼ਨ ਆ, ਸਾਂਭ ਲਓ, ਕਿੱਥੇ ਭੇਜਣਾ ਦੱਸੋ।
ਹੜ੍ਹਾਂ ਨੂੰ ਲੈ ਕੇ ਜਿੱਥੇ ਲੋਕ ਪਰੇਸ਼ਾਨ ਆ, ਉੱਥੇ ਇੱਕ ਗੱਲ ਇਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇਸ ਤੋਂ ਪਹਿਲਾਂ 23 'ਚ ਵੀ ਕੋਈ ਇੱਦਾਂ ਦੀ ਸਥਿਤੀ ਬਣ ਗਈ ਸੀ, ਪਰ ਉਦੋਂ ਬਚਾਅ ਹੋ ਗਿਆ ਸੀ। ਉਸ ਦੌਰਾਨ ਕਾਫੀ ਕਰੋੜ ਰੁਪਇਆ, ਮਤਲਬ ਕਾਫੀ ਪੈਸੇ ਲਾ ਕੇ ਜਿਹੜੀ ਆ ਧੁੱਸੀ ਬੰਨ੍ਹੀ ਗਈ ਸੀ, ਮਿੱਟੀ ਪਾਈ ਗਈ ਸੀ ਤੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਗਿਆ ਸੀ ਕਿ ਇੱਦਾਂ ਦੀ ਨੌਬਤ ਦੁਬਾਰਾ ਨਹੀਂ ਆਏਗੀ, ਇਹਨੂੰ ਪੂਰੀ ਤਰ੍ਹਾਂ ਜਿਹੜਾ ਵਾ ਉਹ ਪੱਕਿਆਂ ਕਰ ਦਿੱਤਾ ਜਾਵੇਗਾ।
ਜੀ, ਕੱਚੀਆਂ ਧੁੱਸੀਆਂ ਕੋਈ ਹੱਲ ਨਹੀਂ ਆ। ਦਰਿਆ ਦੇ ਵਹਾਅ ਨੂੰ ਕੱਚਾ ਬੰਨ੍ਹ ਤੋੜ ਨਹੀਂ ਸਕਦੇ। ਕਈ ਕਈ ਪਿੰਡ ਤਬਾਹ ਕਰਤੇ ਜਿਹੜੇ ਪੱਕੇ ਆ, ਪੱਕੇ ਪੁਲ ਰੋੜ੍ਹ ਤੇ ਆ। ਇੱਥੇ ਤੇ ਤਕਰੀਬਨ ਸਭ ਤੋਂ ਪਹਿਲਾਂ ਤੇ ਦਰਿਆ ਡੂੰਘੇ ਹੋਣੇ ਚਾਹੀਦੇ ਆ, ਤਾਂ ਕਿ ਜਿਹੜਾ ਦਰਿਆ ਡੂੰਘਾ ਹੋਊਗਾ, ਲੈਵਲ ਥੱਲੇ ਪਾਣੀ ਦਾ ਜਾਊਗਾ ਤੇ ਜ਼ਮੀਨ ਦਾ ਕਿਨਾਰਾ ਤੇ ਕੋਈ ਫਿਰ ਪਾਣੀ ਤੋੜ ਨਹੀਂ ਸਕਦਾ। ਉੱਪਰ ਜਦੋਂ ਵਗ ਜੇ ਫਿਰ ਬੰਨ੍ਹ ਕੋਈ ਲਾਇਆ ਉਹ ਜ਼ਰੂਰ ਟੁੱਟ ਜਾਂਦਾ। ਜਿਹੜੀਆਂ ਅੱਗੇ ਉੱਤੇ ਬੰਨ੍ਹ ਜਿਹੜੇ ਲਾਏ ਗਏ ਆ ਪਾਣੀ ਨੂੰ ਡੱਕਣ ਵਾਸਤੇ, ਕੰਕਰੀਟ ਦੇ ਹੋਣੇ ਚਾਹੀਦੇ ਆ। ਉਹਦੀ ਇਹਨਾਂ ਨੂੰ ਟੈਕਨੀਕਲੀ ਪਤਾ ਹੋਣਾ ਚਾਹੀਦਾ ਵੀ ਕਿੰਨੀ ਕੁ ਚੌੜਾਈ ਹੋਵੇ ਤੇ ਜਿਹੜਾ ਦਰਿਆ ਦਾ ਪਾਣੀ ਰੋਕ ਸਕੇ। ਪਰ ਟੈਕਨੀਕਲੀ ਸਾਡੇ ਜਿਹੜੇ ਪ੍ਰਸ਼ਾਸਨ ਆ, ਇੰਨੇ ਕੁ ਮਜ਼ਬੂਤ ਨੇ ਵੀ ਕਿਸੇ ਕੋਲ ਡਾਟਾ ਨਹੀਂ ਪਤਾ ਹੋਊਗਾ ਕਿ ਰਾਵੀ ਦਰਿਆ ਦੇ ਵਿੱਚ, ਉਂਝ ਦਰਿਆ ਦੇ ਵਿੱਚ ਕਿੰਨੇ ਕਿਊਸਿਕ ਹੁਣ ਤੱਕ ਪਾਣੀ ਆਇਆ। ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਟਾਂਡਾ ਜੱਗੋ ਚੱਕ ਆ, ਟਾਂਡਾ ਲੁਬਾਣਾ ਆ, ਓਗਰਾ ਆ, ਜੈਨਪੁਰ ਆ, ਫਰੀਦਪੁਰ ਆ, ਉਹਦੇ ਪਿਛਲੇ ਪਾਸੇ ਜਿਹੜਾ 7 ਤੋਂ 8000 ਏਕੜ ਜ਼ਮੀਨ ਆ, ਉਹ ਧੁੱਸੀ ਬੰਨ੍ਹ ਤੋਂ 15-15 ਫੁੱਟ ਨੀਵਾਂ ਆ। ਉਹ ਕਿੰਨੇ ਦਿਨਾਂ 'ਚ ਪਾਣੀ ਭਰ ਜੂਗਾ? ਉਸ ਤੋਂ ਬਾਅਦ ਜਾ ਕੇ ਬੰਨ੍ਹ ਪਾਣੀ ਨੇ ਤੋੜੇ ਆ। ਲਗਭਗ ਹਫ਼ਤਾ ਲੱਗਿਆ ਉਹ 6000 ਏਕੜ ਜ਼ਮੀਨ ਨੂੰ ਭਰਨ ਲਈ, ਜਿਹੜਾ 15-15 ਫੁੱਟ ਨੀਵਾਂ ਸੀਗਾ। ਜਿਹੜੇ ਉਦੋਂ ਨਹੀਂ ਆਪਣੀ ਐਡਵਾਈਜ਼ਰੀ ਕੋਈ ਰਿਲੀਜ਼ ਕਰ ਸਕੇ, ਕੋਈ ਹਦਾਇਤਾਂ ਦੇ ਸਕੇ, ਤੇ ਇਹਨਾਂ ਨੂੰ ਸ਼ਿੱਕੂ ਪਤਾ ਹੈ ਕਿ ਅਸੀਂ ਆਪਣਾ ਪੰਜਾਬ ਸਾਂਭਣਾ ਕਿੱਦਾਂ। ਪੰਜਾਬ ਸਾਂਭਣ ਦੀ ਨੀਅਤ ਨਹੀਂ ਹੈਗੀ, ਪੰਜਾਬ ਮਾਰਨ ਦੀ ਨੀਅਤ ਆ। ਤਾਂ ਹੀ ਕਰਕੇ ਅੱਗੇ 1988 ਚ ਹੜ੍ਹ ਆਇਆ, ਹੁਣ 37 ਸਾਲਾਂ ਬਾਅਦ ਆਇਆ, ਤੇ ਹੁਣ ਆਹ ਜਦੋਂ ਦੇ ਕਾਲੇ ਕਾਨੂੰਨ ਆਏ, ਉਸ ਤੋਂ ਬਾਅਦ 2-2 ਸਾਲ ਬਾਅਦ ਹੜ੍ਹ ਆਉਣ ਲੱਗੇ। ਕੀ ਗੱਲ ਹੈ, ਪਾਣੀ ਕਿਤੋਂ ਵੱਖਰਾ ਆ ਗਿਆ ਆ? ਇਹ ਸਿਰਫ ਪੰਜਾਬ ਨੂੰ ਮਾਰਨ ਦੇ ਤਰੀਕੇ ਜਿਹੜੇ ਆ, ਉਹ ਏਜੰਡੇ ਤੈਅ ਕੀਤੇ ਜਾ ਰਹੇ ਵੀ ਕਿਸ ਤਰੀਕੇ ਨਾਲ ਮਾਰਨਾ, ਆਰਥਿਕ ਜਿਹੜਾ ਨੁਕਸਾਨ ਆ ਉਹ ਕਿੱਦਾਂ ਕੀਤਾ ਜਾਣਾ, ਉਹ ਇੱਕ ਸਹੀ ਤਰੀਕਾ ਇਹ ਆ।
ਇੱਕ ਬਦਲਾਅ ਵਾਲੀ ਸਰਕਾਰ ਕਹਿ ਰਹੀ ਹੈ ਕਿ ਮੰਤਰੀ ਜਿਹੜੇ ਆ ਉਹ ਸਾਰੇ ਲੱਗੇ ਹੋਏ ਆ ਪਾਣੀ ਵਿੱਚ, ਖੁਦ ਲੋਕਾਂ ਦੇ ਘਰਾਂ ਵਿੱਚ ਜਾ ਰਹੇ ਆ, ਪਰ ਗੁਰਦਾਸਪੁਰ ਵਿੱਚ ਵੀ ਦੀਨਾਨਗਰ ਹਲਕੇ ਦੀ ਗੱਲ ਕਰ ਲਈਏ ਜਾਂ ਹੋਰ ਹਲਕਿਆਂ ਦੀ ਗੱਲ ਕਰ ਲਈਏ, ਪਿੰਡਾਂ ਵਿੱਚੋਂ ਉਹਨਾਂ ਨੂੰ ਭਜਾਇਆ ਜਾ ਰਿਹਾ।
ਭਜਾਇਆ ਨਹੀਂ ਜਾ ਰਿਹਾ, ਜੁੱਤੀਆਂ ਵੀ ਖੇਤਾਂ 'ਚ ਰਹਿ ਗਈਆਂ, ਕੁੱਟ ਵੀ ਪਈ। ਮੈਨੂੰ ਤੇ ਕੋਈ ਕਹਿਣ 'ਚ ਗੁਰੇਜ਼ ਨਹੀਂ ਆ, ਜਿਹੜੇ ਪਰਚੇ ਕਰਾਣੇ ਨੇ ਕਰਾ ਲੈਣ ਮੇਰੇ ਤੇ। ਕੁੱਟ ਵੀ ਪਈ ਆ, ਕਿਉਂ? ਕਿਉਂਕਿ ਜੋ ਬਦਲਾਅ ਵਾਲੀ ਸਰਕਾਰ ਨੂੰ ਲੋਕਾਂ ਨੂੰ ਜੋ ਝੂਠੇ ਵਾਅਦੇ ਕੀਤੇ ਸੀ ਨਾ, ਉਹਦੇ ਤੇ ਪੂਰੇ ਨਹੀਂ ਉਤਰੇ। ਫਿਰ ਲੋਕ ਜਦੋਂ ਹੁਣ ਡੁੱਬ ਗਏ, ਮਰ ਗਏ, ਫਿਰ ਕੁਰਲਾ ਕੇ ਫਿਰ ਇਹਨਾਂ ਦੇ ਸਿਰ ਦੇ ਵਾਲਾਂ ਨੂੰ ਪਏ, ਉਹਦਾ ਨਤੀਜਾ ਭੁਗਤਣਾ ਪੈ ਰਿਹਾ। ਬਦਲਾਅ ਵਾਲੀ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਕਿ 2027 ਦਾ, 2023 ਦਾ ਮੁਆਵਜ਼ਾ ਪਿੱਛੇ ਜਿਹੇ ਬਿਆਸ ਦਰਿਆ ਦੇ ਪਿੰਡਾਂ ਦਾ ਪਿਆ, ਜਿੱਥੇ ਜ਼ਮੀਨਾਂ ਮਰ ਗਈਆਂ, ਫਸਲਾਂ ਮਰ ਗਈਆਂ। ਅਸੀਂ ਆਂਡੇ ਦਾ, ਮੁਰਗੀ ਦਾ ਮੁਆਵਜ਼ਾ ਨਹੀਂ ਮੰਗਦੇ, ਅਸੀਂ ਆਪਣੀਆਂ ਫਸਲਾਂ ਦਾ ਮੰਗਦੇ 2023 ਵਾਲਾ। ਆਹ 25 ਵਾਲਾ ਤੇ ਹੋ ਸਕਦਾ 28, 29 ਵਾਲੇ ਦੇਣ ਆ ਕੇ। ਇਹਦੀ ਤੇ ਸਾਨੂੰ ਆਸ ਕੋਈ ਨਹੀਂ, ਸਰਕਾਰਾਂ ਤੋਂ ਕੋਈ ਆਸ ਨਹੀਂ ਆ। ਇਹ ਸਾਡੇ ਭਰਾ ਆਪੇ ਜਿਹੜੇ ਆ, ਇਹ ਇਹਨਾਂ ਨੇ ਕਰ ਲੈਣੀ ਆ। ਜੇ ਕੋਈ ਸਰਕਾਰ ਦੇ ਵੀ ਦਊਗੀ ਤੇ ਉਹ ਮਗਰਮੱਛ ਦੇ ਅੱਥਰੂ ਪੂੰਝਣ ਵਾਲੀ ਗੱਲ ਹੋਣੀ ਆ, ਜਾਂ ਨੱਕ ਨਾਲ ਪੂੰਝ ਕੇ ਤੇ ਗੱਲ੍ਹ ਨਾਲ ਲਾਉਣ ਵਾਲੀ ਗੱਲ ਆ। ਇਸ ਤੋਂ ਬਾਅਦ ਇਹ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ ਸਿਵਾਏ ਲਾਰਿਆਂ ਤੋਂ।
ਇੱਕ ਆਖਰੀ ਸਵਾਲ ਇੰਦਰਪਾਲ ਜੀ, ਰਾਸ਼ਨ ਨੂੰ ਲੈ ਕੇ ਕਾਫੀ ਲੋਕ ਜਿਹੜੇ ਆ ਜਾਂ ਵੀਡੀਓ ਵੀ ਵਾਇਰਲ ਹੋ ਰਹੀਆਂ, ਲੋਕ ਵੀ ਵੀਡੀਓ ਬਣਾ ਬਣਾ ਅਪੀਲਾਂ ਕਰ ਰਹੇ ਕਿ ਰਾਸ਼ਨ ਬਹੁਤ ਜ਼ਿਆਦਾ ਚਲਾ ਗਿਆ, ਹੁਣ ਲੋਕ ਸਟੋਰ ਕਰ ਰਹੇ ਆ। ਹੁਣ ਜਿਹੜਾ ਤੁਸੀਂ ਰਾਸ਼ਨ ਜਾਂ ਚਾਰਾ ਦੇ ਰਹੇ ਹੋ, ਉਹਦੀ ਕੀ ਰੂਟ ਪਲੈਨਿੰਗ ਆ ਜਾਂ ਕਿਵੇਂ ਲੋਕਾਂ ਤੱਕ ਪਹੁੰਚਾਇਆ
ਜੀ ਦੇਖੋ, ਅਸੀਂ ਕੱਲੇ ਕੱਲੇ ਪਿੰਡ ਦੀ, ਸਾਡੇ ਕੋਲ ਜਿੱਦਣ ਤੋਂ ਅਸੀਂ ਸੇਵਾ 'ਚ ਲੱਗੇ ਆ, ਅਸੀਂ ਝਬਕਰਾ ਦਰੰਗਲੇ ਤੋਂ ਲੈ ਕੇ ਆਲੀ ਨੰਗਲ ਤੋਂ, ਦੋਸਤਪੁਰ ਤੋਂ ਅੱਗੇ ਨਹੀਂ ਗਏ ਜਿੰਨਾ ਪਿੰਡਾਂ 'ਚ ਹੜ੍ਹ ਸੀ। ਮੇਰੇ ਕੋਲ ਆਪਣੇ ਜਿਹੜੇ 80 ਤੋਂ 85 ਪਿੰਡ ਆ, ਇੱਕ ਇੱਕ ਪਿੰਡ ਦੀ ਗਲੀ ਗਲੀ ਦਾ ਡਾਟਾ ਆ ਮੇਰੇ ਕੋਲ। ਸਾਰੇ ਘਰਾਂ ਦੇ ਵਿੱਚ ਅਸੀਂ ਰਾਸ਼ਨ ਭੇਜਤਾ, ਚਾਰਾ ਭੇਜਤਾ, ਹਰੇ ਪੱਠੇ ਵੀ ਭੇਜੇ, ਤੂੜੀ ਵੀ ਭੇਜੀ। ਹੁਣ ਅਸੀਂ ਕੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਭਰਾ ਬਾਹਰੋਂ ਆ ਰਹੇ ਆ, ਅਸੀਂ ਆਪਣੇ ਕੋਲ ਉਹਨਾਂ ਨੂੰ ਇੱਕ ਕੈਂਪ ਦੇ ਵਿੱਚ ਸਟੋਰ ਕਰ ਰਹੇ ਹਾਂ। ਘੱਟੋ ਘੱਟ 3 ਮਹੀਨਿਆਂ ਦੀ ਅਗਲੀ ਪਲੈਨਿੰਗ ਕਰਕੇ ਚੱਲ ਰਹੇ ਹਾਂ। ਜਿੱਥੇ ਕਿਤੇ ਲੋੜ ਪੈਂਦੀ ਆ, ਸਾਨੂੰ ਪਤਾ ਆ ਕਿ ਜੇ ਚਾਰ ਜੀ ਆ ਤੇ ਉਹ ਜੇ 2000 ਦਾ ਇੱਕ ਘਰ ਨੂੰ ਰਾਸ਼ਨ ਦਿੱਤਾ ਤੇ ਕਿੰਨੇ ਦਿਨਾਂ 'ਚ ਮੁੱਕਣਾ। ਜੇਕਰ ਕਿਸੇ ਨੂੰ ਪੰਡ ਤੂੜੀ ਦੀ ਦਿੱਤੀ ਆ, ਉਹਦੇ ਕੋਲ ਦੋ ਡੰਗਰ ਆ ਤਾਂ ਉਹਦਾ ਹਫ਼ਤਾ ਨਿਕਲ ਜਾਣਾ। ਇਸ ਕਰਕੇ ਉਹ ਸਾਰੀ ਕੁਝ ਤੈਅ ਕਰਕੇ ਔਰ 3 ਮਹੀਨੇ ਦੀ ਪਲੈਨਿੰਗ ਕਰਕੇ ਚੱਲੇ ਹੋਏ ਆ ਤੇ ਅੱਗੇ ਅੱਗੇ ਜਿਸ ਵੀ ਪਿੰਡ 'ਚ ਲੋੜ ਪੈਂਦੀ ਆ, ਉਦਾਂ ਹੀ ਸਾਡੀਆਂ ਟੀਮਾਂ ਤਿਆਰ ਨੇ। ਹਰਿਆਣੇ ਤੋਂ ਵੀ ਵੀਰ ਸੇਵਾ ਕਰ ਰਹੇ ਆ, ਆਪ ਪਿੰਡਾਂ 'ਚ ਜਾ ਕੇ ਸੇਵਾ ਕਰ ਰਹੇ ਆ। ਇਦਾਂ ਹੀ ਇਦਾਂ ਫਿਰ ਜਿਹੜੇ ਪਿੰਡ 'ਚ ਜ਼ਰੂਰਤ ਆਊਗੀ, ਉਹ ਸਾਰਿਆਂ ਨੂੰ ਜਿਹੜੀ ਆ ਉਹਨਾਂ ਦੀ ਲੋੜ ਗਰਜ ਜਿਹੜੀ ਆ ਪੂਰੀ ਕੀਤੀ ਜਾਊਗੀ ਸੰਗਤ ਦੀ ਸੇਵਾ ਦੇ ਨਾਲ।
ਸੋ ਬਿਲਕੁਲ ਜੀ, ਕਿਸਾਨ ਯੂਨੀਅਨ ਚੜੂਨੀ ਵੱਲੋਂ 18 ਜਿਹੜੀਆਂ ਟਰਾਲੀਆਂ ਭੇਜੀਆਂ ਗਈਆਂ ਨੇ ਮਦਦ ਦੇ ਲਈ।
ਪ੍ਰਧਾਨ ਜੀ ਨੇ ਸਾਡੇ ਹਾਂਜੀ।
ਤੇ ਆਪਾਂ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਦੱਸ ਦਿਓ, ਅੱਜ 18 ਟਰਾਲੀਆਂ ਆਈਆਂ ਨੇ, ਕਿਹੜੀ ਯੂਨੀਅਨ ਵੱਲੋਂ ਆਈਆਂ?
ਇਹ ਭਾਜੀ ਸਾਡੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਆਈਆਂ ਨੇ। ਅਸੀਂ ਅੰਬਾਲੇ ਇਕੱਠੇ ਹੋਏ ਸੀ। ਮੈਂ ਪੰਚਕੂਲੇ ਤੋਂ ਆ, ਪੰਚਕੂਲੇ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਤੇ ਸਾਡੇ ਨਾਲ ਅੰਬਾਲੇ ਵਾਲੇ ਪ੍ਰਧਾਨ ਵੀ ਸਾਡੇ ਨਾਲ, ਅੰਬਾਲੇ ਵਾਲੀ ਟੀਮ ਵੀ ਆਈ ਆ, ਮਲਕੀਤ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਆਏ ਆ। ਅਸੀਂ ਅੰਬਾਲੇ ਇਕੱਠੇ ਹੋਏ ਸੀ ਤਾਂ ਉੱਥੋਂ ਸਾਨੂੰ ਗੁਰਨਾਮ ਸਿੰਘ ਚੜੂਨੀ ਜੀ ਨੇ ਹਰੀ ਝੰਡੀ ਦਿਖਾਈ ਸੀ। ਉੱਥੋਂ ਅਸੀਂ ਤੁਰੇ ਸੀਗੇ, ਸਾਰੇ ਇਕੱਠੇ ਹੋ ਕੇ ਆਪਾਂ ਇੱਥੇ ਆਏ ਆ ਇੰਦਰਪਾਲ ਭਾਜੀ ਕੋਲੇ।
ਕੀ ਮੈਸੇਜ ਦੋਗੇ ਪੰਜਾਬ ਵਾਸੀਆਂ ਨੂੰ? ਪੰਜਾਬੀ ਕਹਿ ਰਹੇ ਸੀ ਸ਼ੁਰੂ ਵਿੱਚ ਕਿ ਕੋਈ ਹੋਰ ਸਟੇਟ ਨਹੀਂ ਖੜੀ ਹੋਈ, ਪੰਜਾਬ ਹਰ ਇੱਕ ਸਟੇਟ ਲਈ ਖੜਾ ਹੋਇਆ, ਪਰ ਹੁਣ ਸਾਰੀਆਂ ਸਟੇਟਾਂ ਅੱਗੇ ਆ ਰਹੀਆਂ ਨੇ।
ਨਹੀਂ, ਪੰਜਾਬੀ ਨੂੰ ਮੈਂ ਆਪਣੇ ਵੀਰਾਂ ਨੂੰ, ਦੇਖੋ, ਹਰਿਆਣਾ, ਪੰਜਾਬ, ਹਿਮਾਚਲ ਇਹ ਤਾਂ ਪਹਿਲਾਂ ਹੀ ਇਕੱਠੇ ਤਾਂ ਹੈ ਹੀ ਪੰਜਾਬ ਆ, ਜਿਵੇਂ ਸਾਡੇ ਭਾਜੀ ਨੇ ਦੱਸਿਆ ਵੀ। ਬਾਕੀ ਹੋਰ ਵੀ ਜਿਹੜੇ ਭਰਾ ਨੇ, ਜਿਹੜੇ ਮਤਲਬ ਕਹਿੰਦੇ ਨੇ ਵੀ ਸਾਡੇ ਨਾਲ ਫਲਾਨਾ ਨਹੀਂ ਖੜਦਾ, ਢਮਕਾਨਾ ਨਹੀਂ ਖੜਦਾ, ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ, ਸਿੱਖਣ ਦੀ ਲੋੜ ਹੈ ਕਿ ਅੱਜ ਪੰਜਾਬ ਨਾਲ, ਪੰਜਾਬ ਸਾਡਾ ਵੱਡਾ ਭਰਾ ਆ, ਯੂਪੀ, ਰਾਜਸਥਾਨ, ਬਲਕਿ ਪੂਰਾ ਦੇਸ਼ ਜਿਹੜਾ ਹੈਗਾ ਖੜ੍ਹਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਹੁਣ ਇੱਥੋਂ 10 ਕਿਲੋਮੀਟਰ ਜਾਓ, ਦੇਖੋ ਕਿੰਨਾ ਹਜੂਮ ਤੁਰਿਆ ਆਉਂਦਾ ਉੱਥੋਂ ਸੜਕ ਨੂੰ ਟਰਾਲੀਆਂ ਲੈ ਕੇ। ਉਹ ਪੰਜਾਬ ਵਾਸਤੇ, ਆਪਦੇ ਵਾਸਤੇ, ਆਪਦੇ ਲੋਕਾਂ ਵਾਸਤੇ ਹੀ ਆਉਂਦਾ ਜੀ। ਵੀ ਅੱਜ ਦੇ ਪੰਜਾਬ ਨਾਲ ਪੂਰਾ ਮੁਲਕ ਖੜ੍ਹਾ ਹੈ, ਦੇਸ਼ ਖੜ੍ਹਾ ਹੈ, ਸਾਰੀਆਂ ਸਟੇਟਾਂ ਖੜ੍ਹੀਆਂ ਨੇ। ਤੇ ਹਰਿਆਣਾ ਦਾ ਪੰਜਾਬ, ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਹਰਿਆਣਾ, ਪੰਜਾਬ, ਹਿਮਾਚਲ ਦਾ ਇਹ ਤਾਂ ਹੈ ਹੀ ਪੰਜਾਬ ਹੈ ਦਿੱਲੀ ਤੱਕ ਜੀ। ਇਹ ਤਾਂ ਪਹਿਲਾਂ ਹੀ ਪੰਜਾਬ ਸੀਗਾ, ਇਦਾਂ ਦੀ ਕੋਈ ਗੱਲ ਨਹੀਂ। ਜਦੋਂ ਤੱਕ ਆਪਣੇ ਪੰਜਾਬ ਵਾਲੇ ਭਰਾਵਾਂ ਦੀ ਜਿੱਥੇ ਜਿੱਥੇ ਨੁਕਸਾਨ ਹੋਇਆ, ਫਸਲ ਨਹੀਂ ਬੀਜੀ ਜਾਂਦੀ, ਉਦੋਂ ਤੱਕ ਅਸੀਂ ਡੀਜ਼ਲ, ਖਾਦ, ਪਾਣੀ ਦੀ ਜਿਹੜੀ ਹੈ ਸੇਵਾ ਆਪਾਂ ਦਿੰਦੇ ਰਵਾਂਗੇ।
ਸੋ ਬਿਲਕੁਲ ਜੀ, ਕਿਸਾਨ ਯੂਨੀਅਨ ਚੜੂਨੀ ਵੱਲੋਂ 18 ਟਰਾਲੀਆਂ ਜਿਹੜੀਆਂ ਉਹ ਭੇਜੀਆਂ ਗਈਆਂ ਨੇ ਮਦਦ ਲਈ। ਉੱਥੇ ਹੀ ਜਿਹੜੇ ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ ਨੇ ਦੱਸਿਆ ਕਿ ਜਿਹੜਾ ਸਮਾਨ ਵੀ ਵੰਡਿਆ ਜਾਏਗਾ, ਉਹ ਬੜੇ ਹੀ ਤਰੀਕੇ ਦੇ ਨਾਲ ਇੱਕ ਰੂਟ ਪਲਾਨ ਬਣਾਇਆ ਹੋਇਆ ਵਾ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਸਮਾਨ।